ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਅੱਠ ਵਜੇ ਦਾ, ਅੱਠ ਵੱਜ ਗਏ ਨੇ ਤੇ ਅੱਜ ਮੈਂ ਵਲੌਗ ਲੇਟ ਸ਼ੁਰੂ ਕਰ ਰਹੀ। ਕੰਮ ਇੰਨੇ ਹੁੰਦੇ ਨੇ ਸਵੇਰੇ ਸਵੇਰੇ, ਐਂ ਲੱਗਦਾ ਆਹ ਕੰਮ ਕਰ ਲਾਂ ਫਿਰ ਵਲੌਗ ਸ਼ੁਰੂ ਕਰਦੀ ਹਾਂ, ਆਹ ਕੰਮ ਕਰ ਲਾਂ ਫਿਰ ਵਲੌਗ ਸ਼ੁਰੂ ਕਰਦੀ ਹਾਂ। ਕਰਦੇ ਕਰਦੇ ਬਹੁਤ ਲੇਟ ਹੋ ਜਾਈਦਾ। ਹੁਣ ਵੀ ਮੈਂ ਵਿੱਚੋਂ ਨਹੀਂ ਟਾਈਮ ਕੱਢ ਕੇ ਮੈਂ ਕਿਹਾ ਚਲ ਇੱਕ ਵਾਰ ਵਲੌਗ ਸ਼ੁਰੂ ਕਰ ਲਈਏ। ਕਿਚਨ ਵਿੱਚ ਪੂਰਾ ਖਿੰਡਣ ਖੰਡਾਉਣ ਹੋਇਆ ਪਿਆ। ਆਟਾ ਮੈਂ ਗੁੰਨਿਆ ਪਿਆ, ਜਿਹੜਾ ਬੇਹਾ ਆਟਾ ਸੀ ਉਹ ਮੈਂ ਕੱਢਿਆ ਪਿਆ ਨਾ, ਉਹ ਕਰ ਦੂੰਗੀ। ਮੈਂ ਮੋਟੀ ਰੋਟੀ ਬਣਾ ਲੈਂਦੀ ਹਾਂ, ਫਿਰ ਜਦੋਂ ਬੇਹੀਆਂ ਰੋਟੀਆਂ ਹੈਲਪਰ ਨੂੰ ਫੜਾਉਂਦੇ ਨੇ, ਉਹਨੇ ਪਸ਼ੂ ਰੱਖੇ ਹੋਏ ਨੇ, ਫਿਰ ਉਹਨਾਂ 'ਚ ਪਾ ਦਿੰਦੀ ਮੈਂ ਬੇਹੇ ਆਟੇ ਦੀ ਰੋਟੀ। ਇੱਦਾਂ ਮੈਂ ਫਰਿੱਜ ਫਿਰ ਖਾਲੀ ਕਰਤਾ, ਜੋ ਫਰਿੱਜ 'ਚ ਮੈਨੂੰ ਲੱਗਿਆ ਕੱਢਣ ਵਾਲਾ ਸਮਾਨ ਕੱਢਦਾ। ਤੇ ਇੱਧਰ ਗੜਬੀ ਵਿੱਚ ਗੈਸ ਤੇ ਮੈਂ ਦੁੱਧ ਰੱਖਿਆ ਹੋਇਆ ਥੋੜ੍ਹਾ ਜਿਹਾ ਨਿੱਘਾ ਕਰਨ ਵਾਸਤੇ। ਦਹੀਂ ਜਮਾ ਦੂੰਗੀ, ਦਹੀਂ ਅੱਜ ਅੱਜ ਦੀ ਹੈਗੀ ਆ, ਹੁਣ ਮੈਂ ਦਿਨੇ ਹੋਰ ਜਮਾ ਕੇ ਰੱਖ ਦੂੰਗੀ ਦਹੀਂ। ਫਿਰ ਮੈਂ ਆਪਣੇ ਬ੍ਰੇਕਫਾਸਟ 'ਚ ਓਟ ਮੀਲ ਬਣਾਉਂਗੀ। ਮੈਂ ਉਹ ਇੱਧਰ ਬਾਸਕਟ ਕੱਢੀ ਹੋਈ ਆ, ਓਟਸ ਦੇਖਿਆ ਮੈਂ ਇੰਨੇ ਕੁ ਰਹਿ ਗਏ, ਇਹ 'ਚੋਂ ਅੱਜ ਮੈਂ ਬਣਾ ਲੂੰਗੀ। ਫਿਰ ਮੈਂ ਸੋਚਿਆ ਹੁਣ ਉਧਰੋਂ ਓਟਸ ਹੋਰ ਕੱਢ ਕੇ ਮੈਂ ਡਰਾਈ ਰੋਸਟ ਕਰਕੇ ਰੱਖਦਾ। ਇੱਕ ਕੰਮ ਕਰਦੇ ਆ ਨਾ, ਉਹਦੇ ਵਿੱਚੋਂ ਕੰਮ ਹੋਰ ਨਿਕਲ ਆਉਂਦਾ। ਹੁਣ ਜਿਵੇਂ ਮੈਂ ਸੋਚਿਆ ਚਲ ਅੱਜ ਮੈਂ ਟਾਈਮ ਕੱਢ ਕੇ ਓਟਸ ਰੋਸਟ ਕਰ ਦੂੰਗੀ, ਕੰਮ 'ਚੋਂ ਕੰਮ ਨਿਕਲ ਹੀ ਆਉਂਦਾ ਹੁੰਦਾ। ਇਸ ਤਰ੍ਹਾਂ ਕੁਛ ਕੰਮ ਨੇ। ਭਾਂਡੇ ਵੀ ਮੇਰੇ ਹਜੇ ਪਏ ਨੇ, ਭਾਂਡੇ ਵੀ ਮੈਂ ਸਾਫ਼ ਕਰਿਆ ਅੱਜ। ਫਿਰ ਮੈਂ ਆਟਾ ਗੁੰਨਣ ਲੱਗ ਗਈ। ਦਵਿੰਦਰ ਕਹਿੰਦੇ ਮੈਨੂੰ ਦਾਲ ਵਾਲਾ ਆਟਾ ਗੁੰਨਦੇ, ਉਹਨਾਂ ਨੂੰ ਮੈਂ ਦਾਲ ਵਾਲਾ ਆਟਾ ਗੁੰਨਿਆ, ਫਿਰ ਮੈਂ ਕੁਛ ਪਲੇਨ ਗੁੰਨਿਆ। ਐਂ ਕਰਦੇ ਕਰਦੇ ਕੰਮ ਵੱਧ ਜਾਂਦੇ ਨੇ। ਫਿਰ ਹੁਣ ਇੱਕ ਬੰਦਾ ਆਇਆ ਬਾਹਰ ਲੇਬਰ ਵਾਲਾ, ਉਹਨੂੰ ਚਾਹ ਕਰੀ ਆ, ਚਾਹ ਕਰਕੇ ਦਿੱਤੀ ਆ। ਦੁੱਧ ਬੋਇਲ ਹੋ ਗਿਆ। ਇਸ ਤਰ੍ਹਾਂ ਦੇ ਕੁਛ ਕੰਮ ਨੇ। ਬਲੈਂਕਟ ਧੋ ਕੇ ਪਾਤਾ ਮੈਂ, ਉਹ ਫੁੱਲੀ ਮਸ਼ੀਨ 'ਚ ਪਾਤਾ ਸੀ, ਚਲੋ ਈਜ਼ੀਲੀ ਫੁੱਲੀ ਮਸ਼ੀਨ 'ਚ ਪੈ ਗਿਆ, ਇਹ ਮੈਨੂੰ ਬੜੀ ਖੁਸ਼ੀ ਹੋਈ। ਨਹੀਂ ਡਬਲ ਬਲੈਂਕਟ ਫੁੱਲੀ ਮਸ਼ੀਨ 'ਚ ਪੈਂਦੇ ਨਹੀਂ ਹੁੰਦੇ, ਉਹ ਮੈਂ ਧੋ ਕੇ ਸੁੱਕਣਾ ਪਾਤਾ। ਇਸ ਤਰ੍ਹਾਂ ਦੇ ਕੁਛ ਕੰਮ ਚੱਲ ਰਹੇ ਨੇ ਤੇ ਵਿੱਚੋਂ ਵਲੌਗ ਸ਼ੁਰੂ ਕਰਨਾ ਨਾ ਮੁਸ਼ਕਲ ਹੋ ਜਾਂਦਾ ਟਾਈਮ ਕੱਢ ਕੇ, ਜੋ ਕੰਮ 'ਚੋਂ ਕੰਮ, ਕੰਮ 'ਚੋਂ ਕੰਮ ਨਿਕਲ ਹੀ ਆਉਣ।
ਇੱਧਰ ਮੈਂ ਦੋਨੇ ਪੇਅਰ ਆਪਦੇ ਸ਼ੂਜ਼ ਦੇ ਵਾਸ਼ ਕਰਤੇ। ਪਹਿਲਾਂ ਮੈਂ ਇੱਕ ਪੇਅਰ ਵਾਸ਼ ਕੀਤਾ, ਫਿਰ ਮੈਨੂੰ ਲੱਗਿਆ ਮੈਂ ਦੂਜਾ ਵੀ ਕਰਦਾ, ਕਿਉਂਕਿ ਇੱਕ ਵਾਸ਼ ਕਰਿਆ ਪਿਆ ਸੀ ਪੁਰਾਣੇ ਸ਼ੂਜ਼, ਇਹ ਮੈਂ ਘਰੇ ਹੁਣ ਪਾ ਲਏ। ਜਿਹੜੇ ਮੈਂ ਗੰਦੇ ਸੀ ਮੇਰੇ ਸ਼ੂਜ਼ ਉਹ ਮੈਂ ਵਾਸ਼ ਕਰਤੇ। ਇੱਕ ਮੇਰੇ ਆਉਣ ਜਾਣ ਵਾਲੇ ਨੇ ਥੋੜ੍ਹੇ ਬਾਹਰ ਅੰਦਰ, ਉਹ ਵੀ ਮੈਂ ਵਾਸ਼ ਕਰਕੇ ਰੱਖਤੇ। ਸ਼ੂਜ਼ ਹੋ ਗਏ ਕਲੀਨ।
ਟਾਈਮ ਟਾਈਮ ਹੋ ਰਿਹਾ ਸਵਾ ਨੌ ਦਾ। ਹੁਣ ਮੈਂ ਕਰਦੀ ਆਪਣਾ ਬ੍ਰੇਕਫਾਸਟ। ਅੱਜ ਮੈਂ ਲੇਟ ਹੋ ਗਈ ਕੰਮਾਂ ਦੀ ਭੱਜਾ ਦੌੜੀ ਵਿੱਚ, ਤੇ ਹਨੀ ਨਾ ਖਤਮ ਹੋ ਗਿਆ ਸੀ, ਥੱਲੇ ਥੋੜ੍ਹਾ ਜੰਮਿਆ ਜਿਹਾ ਪਿਆ ਸੀ। ਫਿਰ ਮੈਂ ਥੋੜ੍ਹਾ ਜਿਹਾ ਪਾਣੀ ਪਾ ਕੇ ਮਾਈਕ੍ਰੋਵੇਵ 'ਚ ਰੱਖ ਲਿਆ ਤੇ ਬੋਟਲ ਸਾਫ਼ ਹੋ ਗਈ। ਇੱਦਾਂ ਦਾ ਕੁਝ ਨਾ ਕੁਝ ਕਰਨਾ ਪੈਂਦਾ। ਕੋਈ ਵੀ ਚੀਜ਼ ਨਾ ਵੇਸਟ ਕਰਨ ਨੂੰ ਜੀਅ ਨਹੀਂ ਕਰਦਾ ਵੀ ਕੋਈ ਚੀਜ਼ ਵੇਸਟ ਹੋਵੇ, ਬਿਲਕੁਲ ਵੀ ਐਂ ਹੁੰਦਾ ਵੀ ਬੋਟਲ ਬਿਲਕੁਲ ਸਾਫ਼ ਹੋ ਜਾਏ। ਹੁਣ ਨਵੀਂ ਬੋਟਲ ਖੋਲ੍ਹੀ ਆ। ਇੱਦਾਂ ਦੇ ਕੁਛ ਕੰਮ ਨੇ। ਕੰਮ ਅੱਜ ਕੋਈ ਖਾਸ ਨਹੀਂ ਸੀ, ਪਰ ਉਹੀ ਗੱਲ, ਕੰਮ ਫਿਰ ਘਰਾਂ 'ਚ ਹੁੰਦੇ ਹੀ ਨੇਗੇ। ਕਿਚਨ ਮੈਂ ਕਲੀਨ ਕਰਤੀ, ਬਸ ਕੱਲੀਆਂ ਸਿੰਕਸ ਰਹਿ ਗਈਆਂ ਮੇਰੀਆਂ ਕਲੀਨ ਕਰਨ ਵਾਲੀਆਂ। ਬਾਹਰ ਸ਼ੂ ਧੋਤੇ ਪਏ ਨੇ, ਸ਼ੂ ਧੋਏ ਆਈ, ਭਾਂਡੇ ਵਗੈਰਾ ਸਾਰੇ ਸਾਫ਼ ਹੋ ਗਏ, ਰੋਟੀ ਦਾ ਕੰਮ ਖਤਮ ਹੋ ਗਿਆ, ਬਸ ਮੈਂ ਹੀ ਰਹਿ ਗਈ ਸੀ ਬ੍ਰੇਕਫਾਸਟ ਕਰਨ ਵਾਲੀ। ਫਿਰ ਮੈਨੂੰ ਐਂ ਹੁੰਦਾ ਜਿਹੜੇ ਮੂਹਰੇ ਕੰਮ ਜਿੰਨੇ ਜਿਹੜੇ ਉਹ ਮੈਂ ਖਤਮ ਕਰਦਾ, ਉਦੋਂ ਬਾਅਦ ਬਹਿ ਕੇ ਬ੍ਰੇਕਫਾਸਟ ਕਰਾਂ ਆਰਾਮ ਨਾਲ। ਫਿਰ ਅੱਜ ਪੰਜੀਰੀ ਦੇ ਸਮਾਨ ਨੂੰ ਧੁੱਪ ਲਵਾਉਣੀ ਆ। ਪਹਿਲਾਂ ਲਾਈਟ ਚਲੀ ਗਈ ਸੀ, ਲਾਈਟ ਹੁਣੀ ਆਈ ਹੈ। ਮੈਨੂੰ ਆਈ ਸੀ ਲਾਈਟ ਆਊ ਨਾ ਆਊ ਪਤਾ ਨਹੀਂ ਹੈ ਨਾ। ਕੱਲ੍ਹ ਵੀ ਸ਼ਾਮ ਨੂੰ ਆਈ ਹੈ, ਜੇ ਸਾਰਾ ਦਿਨ ਕੱਟ ਰਿਹਾ ਫਿਰ ਉਹ ਵੀ ਨਹੀਂ ਸਮਾਨ ਪੀਸਿਆ ਜਾਣਾ, ਪਰ ਲਾਈਟ ਹੁਣ ਆ ਗਈ। ਆਪਣਾ ਬ੍ਰੇਕਫਾਸਟ ਕਰਕੇ ਫਿਰ ਮੈਂ ਥਾਲੀਆਂ 'ਚ ਸਾਰਾ ਪੰਜੀਰੀ ਦਾ ਸਮਾਨ ਪਾ ਕੇ ਨਾ ਲਿਫਾਫਾ ਧਰਿਆ ਪਿਆ ਸ਼ੈਲਫ 'ਤੇ, ਫਿਰ ਥਾਲੀਆਂ 'ਚ ਪਾ ਕੇ ਧੁੱਪ ਲਵਾਉਣੀ ਆ। ਫਿਰ ਉਸ ਤੋਂ ਬਾਅਦ ਦੋ ਤਿੰਨ ਘੰਟੇ ਧੁੱਪ ਲੱਗ ਗਈ, ਪੀਸਣਾ ਸ਼ੁਰੂ ਕਰ ਦੂੰਗੀ ਹੌਲੀ ਹੌਲੀ। ਅੱਜ ਸਾਰੇ ਸਮਾਨ ਦੀ ਤਿਆਰੀ ਕਰਦੀ ਹਾਂ, ਕੋਸ਼ਿਸ਼ ਕਰਦੀ ਹਾਂ ਕਿ ਸਮਾਨ ਤਿਆਰ ਹੋ ਜੇ, ਫਿਰ ਦੇਖਦੇ ਹਾਂ। ਲਾਈਟ ਨਾ ਜਾਵੇ ਤਾਂ ਵਧੀਆ, ਫਿਰ ਤਾਂ ਪੀਸਿਆ ਜਾਊਗਾ ਸਾਰਾ ਕੁਛ। ਧੁੱਪ ਵੀ ਵਧੀਆ ਹੁਣ ਤਾਂ ਪੂਰੀ ਤੇਜ਼ ਹੋ ਗਈ।
ਆਹ ਕੰਮ ਪੰਜੀਰੀ ਦਾ ਵੱਡਾ ਕੰਮ ਆ ਜੇ ਸਮਾਨ ਦੀ ਤਿਆਰੀ ਕਰਨੀ ਆ। ਫਿਰ ਮੈਂ ਡਸਟਿੰਗ ਵੀ ਕਰਨੀ ਆ ਲੌਬੀ ਦੀ, ਫਰਿੱਜ ਵੀ ਮੇਰਾ ਕਲੀਨ ਕਰਨ ਵਾਲਾ ਪਿਆ, ਸ਼ੂ ਰੈਕ ਵੀ ਸਾਫ਼ ਕਰਨ ਵਾਲਾ ਪਿਆ ਅਤੇ ਉੱਧਰੋਂ ਸਰਦੀਆਂ ਵਾਲੇ ਸ਼ੂ ਵੀ ਲਿਆ ਕੇ ਅੰਦਰ ਰੱਖਣ ਵਾਲੇ ਪਏ ਨੇ। ਕੰਮ ਕਈ ਪਏ ਨੇ, ਦੇਖਦੇ ਹਾਂ ਕੀ ਕੀ ਹੁੰਦਾ, ਜੋ ਹੋਊਗਾ ਕਰੀ ਚੱਲਾਂਗੇ। ਹੁਣ ਬ੍ਰੇਕਫਾਸਟ ਕਰ ਲਈਏ, ਭੁੱਖ ਵੀ ਲੱਗੀ ਪਈ ਹੈ, ਟਾਈਮ ਵੀ ਬਹੁਤ ਹੋ ਗਿਆ, ਮੈਂ ਲੇਟ ਹੋ ਗਈ ਅੱਜ।
ਇੱਧਰ ਮੈਂ ਪੰਜੀਰੀ ਦਾ ਸਮਾਨ ਸਾਰਾ ਕੱਢ ਲਿਆ ਅਤੇ ਹੁਣ ਮੈਂ ਤੁਹਾਨੂੰ ਇੱਕ ਵਾਰ ਦਿਖਾ ਦਾਂ ਫਿਰ, ਕਿਉਂਕਿ ਕਈ ਭੈਣਾਂ ਫਿਰ ਪੁੱਛਦੇ ਨੇ ਵੀ ਤੁਸੀਂ ਕੀ ਕੀ ਸਮਾਨ ਪਾਇਆ। ਮੈਂ ਦਿਖਾ ਦਿੰਦੀ, ਫਿਰ ਮੈਂ ਥਾਲੀਆਂ 'ਚ ਕੱਢ ਦੂੰਗੀ, ਫਿਰ ਕਈਆਂ ਦੇ ਨਾਮ ਵੀ ਨਹੀਂ ਯਾਦ ਆਉਂਦੇ ਹੈਗੇ ਵੀ ਕੀ ਨਾਮ ਨੇ। ਅਤੇ ਸਭ ਤੋਂ ਪਹਿਲਾਂ ਤਾਂ ਇੱਧਰ ਹੈਗੇ ਨੇ ਮਖਾਣੇ, ਆਹ ਹੈਗਾ ਡਰਾਈ ਫਰੂਟ, ਜਿਵੇਂ ਕਾਜੂ, ਬਦਾਮ, ਅਖਰੋਟ, ਪਿਸਤਾ, ਦਾਖਾਂ, ਇਹ ਡਰਾਈ ਫਰੂਟ ਹੋ ਗਏ। ਆਹ ਹੋ ਗਏ ਮਖਾਣੇ। ਅਤੇ ਇਸ ਤੋਂ ਬਿਨਾਂ ਸੀਡਸ ਹੋ ਗਏ, ਜਿਵੇਂ ਆਹ ਸਨਫਲਾਵਰ, ਪੰਪਕਿਨ ਸੀਡਸ, ਆਹ ਮਗਜ ਹੋ ਗਏ, ਆਹ ਸੀਡਸ ਹੋ ਗਏ। ਇਹ ਵੀ ਪੰਜੀਰੀ ਵਿੱਚ ਪਾ ਲੈਣੇ ਚਾਹੀਦੇ ਨੇ, ਬਹਾਨੇ ਨਾਲ ਸੀਡਸ ਖਾਧੇ ਜਾਂਦੇ ਨੇ। ਵੈਸੇ ਮੈਂ ਤਾਂ ਰੂਟੀਨ 'ਚ ਮੈਂ ਖਾਂਦੀ ਰਹਿੰਦੀ ਹਾਂ, ਗਰਮੀਆਂ ਸਰਦੀਆਂ ਮੈਂ ਤਾਂ ਖਾਂਦੀ ਹਾਂ, ਪਰ ਫਿਰ ਵੀ ਪੰਜੀਰੀ 'ਚ ਇਹ ਪੈ ਜਾਂਦੇ ਨੇ। ਚਾਹੇ ਤੁਸੀਂ ਇਹਨਾਂ ਨੂੰ ਦਰਦਰੇ ਪੀਸ ਕੇ ਪਾ ਲਓ, ਚਾਹੇ ਤੁਸੀਂ ਐਸੇ ਤਰ੍ਹਾਂ ਪਾ ਲਓ, ਜਿਵੇਂ ਵੀ ਤੁਹਾਨੂੰ ਠੀਕ ਲੱਗਦਾ। ਅਤੇ ਇੱਧਰ ਆ ਗਿਆ ਦੂਜਾ ਸਮਾਨ, ਇਹ ਹੋ ਗਈ ਗੂੰਦ। ਅਤੇ ਆਹ ਵਾਲੇ ਹੈਗੇ ਨੇ ਫੁੱਲ ਸੁਪਾਰੀ, ਖਸਖਸ, ਕਮਰਕਸ, ਆਹ ਵੀ ਕਮਰਕਸ, ਆਹ ਪੀਸੀ ਹੋਈ ਆ, ਆਹ ਬਿਨਾਂ ਪੀਸੀ ਹੋਈ ਆ। ਕਾਲੀ ਮਿਰਚ, ਆਹ ਵੀ ਮਗਜ ਨੇ, ਆਹ ਵੀ ਮਗਜ ਮਗਜ ਕੋਲੇ ਰੱਖਦਾ। ਅਤੇ ਆਹ ਹੋ ਗਈ ਸਫੈਦ ਮੂਸਲੀ, ਅਸ਼ਵਗੰਧਾ, ਸਤਾਵਰੀ ਹੋ ਗਈ। ਅਤੇ ਆਹ ਹੋ ਗਿਆ ਸਾਲਮ ਪੰਜਾ। ਅਤੇ ਆਹ ਹੈਗਾ ਲੋਧ, ਇਹ ਲੋਧ ਹੈ। ਇਹ ਲੋਧ ਵੀ ਮੈਨੂੰ ਕਿਸੇ ਨੇ ਦੱਸਿਆ ਸੀ ਵੀ ਢੂਹੀ ਵਾਸਤੇ ਬਹੁਤ ਵਧੀਆ ਹੁੰਦੀ ਹੈ, ਇਹ ਲੋਧ ਵੀ ਪੰਜੀਰੀ 'ਚ ਪਾਉਣੀ ਚਾਹੀਦੀ ਹੈ। ਇਹ ਹੋ ਗਈ ਲੋਧ, ਇਹ ਹੋ ਗਿਆ ਨਾਰੀਅਲ ਦਾ ਬੁਰਾਦਾ। ਇਹ ਸਮਾਨ ਆਪਾਂ ਪੰਜੀਰੀ ਵਿੱਚ ਪਾਵਾਂਗੇ। ਹੁਣ ਇਹ ਸਾਰਾ ਸਮਾਨ ਮੈਂ ਥਾਲੀਆਂ 'ਚ ਧੁੱਪੇ ਰੱਖ ਦਿੰਦੀ ਹਾਂ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਮਿਕਸੀ ਵਿੱਚ ਪੀਸਾਂਗੇ। ਪੀਸਣਾ ਥੋੜ੍ਹਾ ਮੁਸ਼ਕਲ ਤਾਂ ਹੁੰਦਾ, ਪਰ ਠੀਕ ਹੈ, ਪੀਸਿਆ ਜਾਂਦਾ ਥੋੜ੍ਹੀ ਮਿਹਨਤ ਨਾਲ, ਥੋੜ੍ਹਾ ਟਾਈਮ ਜ਼ਿਆਦਾ ਲਗਾ ਕੇ ਫਿਰ ਪੀਸਿਆ ਜਾਂਦਾ। ਧੁੱਪੇ ਰੱਖਦੀ ਮੈਂ, ਨਾਲ ਧੁੱਪ ਨਾਲ ਕਿਸੇ ਤਰ੍ਹਾਂ ਦੀ ਸਮੈਲ ਨਹੀਂ ਆਊਗੀ ਇਹਦੇ ਵਿੱਚ, ਨਾਲੇ ਜਦੋਂ ਧੁੱਪ ਨਾਲ ਗਰਮ ਹੋ ਗਏ ਨਾ ਚੀਜ਼ਾਂ, ਫਿਰ ਪੀਸਣੀਆਂ ਸੌਖੀਆਂ ਰਹਿੰਦੀਆਂ ਨੇ। ਪੰਜੀਰੀ ਦੇ ਸਮਾਨ ਦੀ ਕੁਛ ਤਿਆਰੀ ਤਾਂ ਮੈਂ ਕਰਤੀ ਅਤੇ ਕੁਛ ਤਿਆਰੀ ਹੋ ਚੁੱਕੀ ਆ, ਐਂ ਲਾ ਲਓ ਵੀ ਅੱਧੀ ਕੁ ਤਿਆਰੀ ਮੈਂ ਕਰਤੀ। ਇੱਧਰ ਮੈਂ ਡਰਾਈ ਫਰੂਟਸ ਦਰਦਰੇ ਕੁੱਟ ਕੇ ਰੱਖਤੇ ਕੁੰਡੀ ਵਿੱਚ, ਦਰਦਰੇ ਜਿਹੇ ਕਰਤੇ ਸਾਰੇ ਮਿਕਸ ਇੱਕ ਜਗ੍ਹਾ ਹੀ ਕਰਤੇ। ਡਰਾਈ ਫਰੂਟ ਕਾਜੂ, ਬਦਾਮ, ਪਿਸਤਾ, ਅਖਰੋਟ ਇੱਕ ਜਗ੍ਹਾ ਕਰਤੇ ਮੈਂ ਸਾਰੇ ਡਰਾਈ ਫਰੂਟ। ਇਹ ਇਹ ਦਰਦਰੇ ਪੀਸਤੇ, ਉਹ ਆਪਾਂ ਬਰੀਕ ਮਿਕਸੀ 'ਚ ਜਮਾਂ ਪੀਸ ਕੇ ਵੀ ਪਾ ਸਕਦੇ ਹਾਂ। ਮੈਂ ਕੁੰਡੀ 'ਚ ਪੀਸੇ, ਦਰਦਰੇ ਕਰੇ ਨੇ। ਅਤੇ ਦਵਿੰਦਰ ਨੂੰ ਨਾ ਪੰਜੀਰੀ ਵਿੱਚ ਇਹੋ ਜਿਹਾ ਟੈਕਸਚਰ ਪਸੰਦ ਆ ਵੀ ਡਰਾਈ ਫਰੂਟ ਥੋੜ੍ਹੇ ਥੋੜ੍ਹੇ ਦਿਖਦੇ ਰਹਿਣ, ਕਰੰਚ ਜਿਹਾ ਆਉਂਦਾ ਰਹੇ ਇਹਨਾਂ ਦਾ। ਫਿਰ ਮੈਂ ਹਲਕੇ ਹਲਕੇ ਡਰਾਈ ਰੋਸਟ ਕਰਕੇ ਨਾ ਇਹ ਇਸ ਤਰ੍ਹਾਂ ਦਰਦਰੇ ਜਿਹੇ ਕੁੱਟਤੇ। ਇੱਧਰ ਮੈਂ ਦੇਸੀ ਖੰਡ ਛਾਣ ਕੇ ਰੱਖਤੀ। ਤਿੰਨ ਕਿੱਲੋ ਦੀ ਅਸੀਂ ਪੰਜੀਰੀ ਬਣਾਵਾਂਗੇ, ਤਿੰਨ ਕਿੱਲੋ ਦਾ ਸਮਾਨ ਆ ਇਹ। ਅਤੇ ਤਿੰਨ ਕਿੱਲੋ ਦੇਸੀ ਖੰਡ ਵਿੱਚੋਂ ਮੈਂ ਇੰਨੀ ਖੰਡ ਬਚਾਈ ਆ।
ਘੱਟ ਹੀ ਪਾਈ ਕਿਉਂਕਿ ਮੈਂ ਆਟਾ ਘੱਟ ਜੋਖਿਆ, ਆਟਾ ਮੈਂ ਢਾਈ ਕਿਲੋ ਹੀ ਜੋਖਿਆ ਗਾ। ਅਤੇ ਚੀਨੀ ਵੀ ਮੈਂ ਫਿਰ ਬਚਾ ਲਈ। ਕੁਛ ਆ ਛਾਣ ਕੇ ਨਾ ਨਿਕਲਿਆ ਆ, ਮੈਂ ਛਾਣਨੀ ਨਾਲ ਛਾਣ ਲਈ, ਫਿਰ ਚੀਨੀ ਸਾਫ਼ ਹੋ ਜਾਂਦੀ ਆ। ਵਿੱਚੋਂ ਇੰਨੀ ਕੁ ਨਿਕਲੀ ਮੋਟੀ ਅਲੱਗ ਤੋਂ। ਅਤੇ ਇੱਧਰ ਮੈਂ ਆਟਾ ਜੋਖ ਕੇ ਰੱਖ ਲਿਆ, ਢਾਈ ਕਿਲੋ ਆਟਾ ਜੋਖ ਲਿਆ, ਆਟਾ ਜੋਖ ਲਿਆ ਕੰਡੇ 'ਤੇ। ਫਿਰ ਐਂ ਹੁਣ ਖਲਾਰਾ ਜਿਹਾ ਤਾਂ ਪਿਆ, ਫਿਰ ਇੱਕ ਵਾਰੀ ਜਿੰਨਾ ਕੰਮ ਨਿਬੜ ਜੇ ਵਧੀਆ। ਅਤੇ ਸੀਡਸ ਨੂੰ ਮੈਂ ਕੁਛ ਨਹੀਂ ਕਰਦੀ, ਬਸ ਮੈਂ ਧੁੱਪ ਲਵਾਉਂਦੀ ਹਾਂ, ਧੁੱਪੇ ਪਾਉਂਦੀ ਇਹਨਾਂ ਨੂੰ। ਅਤੇ ਇਹਨਾਂ ਨੂੰ ਮੈਂ ਐਂ ਪਾਉਂਗੀ ਪੰਜੀਰੀ ਵਿੱਚ, ਦਰਦਰਾ ਨਹੀਂ ਪੀਸਦੀ ਨਾ ਮੈਂ ਪਾਊਡਰ ਬਣਾਵਾਂ ਇਹਨਾਂ ਦਾ, ਥੋੜ੍ਹੇ ਥੋੜ੍ਹੇ ਦਿਖਦੇ ਜਿਹੇ ਰਹਿਣ, ਅੱਛੀ ਲੱਗਦੀ ਹੈ ਪੰਜੀਰੀ, ਨਹੀਂ ਇਕੱਲਾ ਇਕੱਲਾ ਆਟਾ ਆਟਾ ਜਿਹਾ ਨਾ ਦੇਖਣ 'ਚ ਵੀ ਚੰਗਾ ਲੱਗਦਾ, ਮੈਂ ਐਂ ਪਾਉਂਗੀ। ਆਹ ਚੀਜ਼ਾਂ ਪੀਸੀਆਂ ਹੋਈਆਂ ਨੇ, ਨਾਰੀਅਲ ਬੁਰਾਦਾ, ਦਾਖਾਂ, ਮਖਾਣੇ ਰੋਸਟ ਕਰ ਲੂ। ਉਹ ਰੋਸਟ ਮੈਂ ਉਸ ਦਿਨ ਕਰੂੰ ਜਿਸ ਦਿਨ ਪੰਜੀਰੀ ਬਣਾਉਣੀ ਹੋਊ, ਨਹੀਂ ਨਾ ਫਿਰ ਸਲਾਬੇ ਨਾ ਹੋ ਜਾਣ, ਇਸ ਕਰਕੇ ਮੈਂ ਰੋਸਟ ਨਹੀਂ ਕਰੇ। ਫਿਰ ਉਸ ਦਿਨ ਏਅਰ ਫਰਾਇਰ 'ਚ ਰੋਸਟ ਹੋਣਗੇ ਜਾਂ ਕੜਾਹੀ 'ਚ ਘਿਓ 'ਚ ਪਹਿਲਾਂ ਤੁਸੀਂ ਇਹ ਭੁੰਨ ਲਓ, ਇਹ ਮੈਂ ਉਸੇ ਦਿਨ ਰੋਸਟ ਕਰੂੰਗੀ। ਬਾਕੀ ਸਮਾਨ ਧੁੱਪੇ ਪਾਇਆ ਪਿਆ, ਉਹ ਮਿਕਸੀ 'ਚ ਪੀਸੂੰਗੀ। ਕੁਛ ਇੰਨੀ ਤਿਆਰੀ ਮੈਂ ਅੰਦਰ ਹਜੇ ਕਰ ਲਈ।
ਪੰਜੀਰੀ ਦਾ ਸਮਾਨ ਜਿੰਨਾ ਕੁ ਮੇਥੋਂ ਤਿਆਰ ਹੋਇਆ, ਜਿੰਨਾ ਮੈਂ ਕਰ ਸਕਦੀ ਸੀ ਕਰਤਾ, ਬਾਕੀ ਸਮਾਨ ਨੂੰ ਧੁੱਪ ਲੱਗ ਰਹੀ ਹੈ। ਫਿਰ ਮੈਂ ਕਿਹਾ ਚਲੋ ਡਸਟਿੰਗ ਕਰ ਲਾ। ਡਸਟਿੰਗ ਨਹੀਂ ਕਰੀ ਸੀ ਕਈ ਦਿਨ ਹੋ ਗਏ। ਜਿਹੜਾ ਐਂਟਰੈਂਸ ਡੋਰ ਹੈ, ਜਾਲੀ ਵਾਲਾ ਦਰਵਾਜ਼ਾ, ਇਹਦੇ ਉੱਪਰ ਇੰਨੀ ਜ਼ਿਆਦਾ ਮਿੱਟੀ ਚੜ੍ਹ ਜਾਂਦੀ ਹੈ ਨਾ, ਫਿਰ ਦੇਖਣ ਨੂੰ ਵੀ ਪਤਾ ਲੱਗਣ ਲੱਗ ਜਾਂਦਾ ਵੀ ਹਾਂ ਮਿੱਟੀ ਚੜ੍ਹੀ ਪਈ ਹੈ। ਮੈਂ ਕਿਹਾ ਚਲੋ ਇਹ ਕਲੀਨ ਕਰ ਦਿੰਦੇ। ਫਿਰ ਬਰੱਸ਼ ਨਾਲ ਮੈਂ ਇਹ ਸਾਫ਼ ਕਰਨ ਲੱਗੀ। ਬਰੱਸ਼ ਨਾਲ ਨਾ ਜਾਲੀ ਵਾਲੇ ਡੋਰ ਇਹ ਬਹੁਤ ਵਧੀਆ ਸਾਫ਼ ਹੋ ਜਾਂਦੇ ਨੇ। ਉਹ ਬਰੱਸ਼ ਇਹ ਬਹੁਤ ਜ਼ਿਆਦਾ ਹਾਰਡ ਵੀ ਨਹੀਂ ਹੈਗਾ, ਸਖਤ ਵੀ ਹੈ ਨਹੀਂਗਾ ਇਹ ਵੀ ਆਪਣੀ ਲੱਕੜ ਨੂੰ ਇਹ ਨੁਕਸਾਨ ਪਹੁੰਚਾਊਗਾ। ਬਹੁਤ ਸੌਫਟ ਇਹਦੇ ਬ੍ਰਿਸਲਸ ਨੇ ਤੇ ਬਹੁਤ ਅੱਛੀ ਤਰ੍ਹਾਂ ਜਾਲੀ ਵਾਲੇ ਡੋਰਸ ਇਹਦੇ ਕਲੀਨ ਹੋ ਜਾਂਦੇ ਨੇ। ਤੇ ਉੱਪਰੋਂ ਜਿਹੜੇ ਸਾਈਡਸ ਤੋਂ ਕੋਈ ਜਾਲੇ ਹੁੰਦੇ ਨੇ, ਡਸਟ ਹੁੰਦੇ ਨੇ ਉੱਪਰ ਕਿਨਾਰਿਆਂ ਤੇ, ਉਹ ਵੀ ਸਾਫ਼ ਹੋ ਜਾਂਦੇ ਨੇ ਬਰੱਸ਼ ਨਾਲ। ਮੈਨੂੰ ਇਹ ਬਰੱਸ਼ ਬਹੁਤ ਵਧੀਆ ਲੱਗਿਆ, ਸਪੈਸ਼ਲੀ ਜਾਲੀ ਵਾਲੇ ਡੋਰ ਸਾਫ਼ ਕਰਨ ਵਾਸਤੇ। ਤੇ ਕੱਪੜੇ ਨਾਲ ਆਪਣਾ ਬਾਹਾਂ ਦਾ ਜ਼ਿਆਦਾ ਪ੍ਰੈਸ਼ਰ ਪੈਂਦਾ ਤੇ ਬਰੱਸ਼ ਨਾਲ ਘੱਟ ਪ੍ਰੈਸ਼ਰ ਪੈਂਦਾ। ਤੇ ਅੱਜ ਮੈਂ ਡਸਟਿੰਗ ਕਈ ਦਿਨਾਂ ਤੋਂ ਕਰ ਰਹੀ ਹਾਂ, ਕਰੂੰਗੀ ਸਿਰਫ ਲੌਬੀ ਲੌਬੀ ਦੀ। ਫਿਰ ਉਹ ਵੀ ਹੈ ਨਾ ਆਪਣਾ ਸਾਫ਼ ਸਫਾਈ ਕਰੇ ਬਿਨਾਂ ਵੀ ਘਰ 'ਚ ਮਨ ਨਹੀਂ ਲੱਗਦਾ, ਐ ਹੁੰਦਾ ਸਾਫ਼ ਸਫਾਈ ਕਰੀ ਨਹੀਂ ਹੈਗੀ। ਕੁਛ ਨਾ ਕੁਛ ਜਿਹੜਾ ਕਾਮਨ ਏਰੀਆ ਹੁੰਦਾ ਉਹ ਡੇਲੀ ਵਾਂਗੂ ਥੋੜ੍ਹਾ ਬਹੁਤਾ ਝਾੜ ਪੂੰਝ ਉਹ ਤੇ ਕਰਨੀ ਹੀ ਪੈਂਦੀ ਹੈ। ਬਾਕੀ ਰੂਮਸ ਚਾਹੇ ਤੁਸੀਂ ਕਦੇ ਕਦਾਈ ਕਰ ਲਓ, ਇੱਕ ਛੱਡ ਲਓ, ਇੱਕ ਕਰ ਲਓ, ਪਰ ਲੌਬੀ ਦੇਖਣ ਨੂੰ ਅੱਛੀ ਨਹੀਂ ਲੱਗਦੀ। ਫਿਰ ਮੈਂ ਕਿਹਾ ਚਲੋ ਡਸਟਿੰਗ ਕਰ ਦਿੰਦੇ। ਡਸਟਿੰਗ ਕਰਕੇ ਥੋੜ੍ਹਾ ਜਿਹਾ ਨਾ ਆਪਣਾ ਏਰੀਆ ਆਰਗੇਨਾਈਜ਼ਡ ਵੀ ਲੱਗਣ ਲੱਗ ਜਾਂਦਾ, ਸਾਫ਼ ਸੁਥਰਾ ਵੀ ਹੋ ਜਾਂਦਾ। ਕੋਈ ਐਕਸਟਰਾ ਚੀਜ਼ ਪਈ ਹੁੰਦੀ ਆ ਆਪਾਂ ਉਹ ਵੀ ਚੱਕ ਦਿੰਦੇ ਹਾਂ ਤੇ ਆਪ ਨੂੰ ਵੀ ਅੱਛਾ ਲੱਗਦਾ ਜਦੋਂ ਘਰ ਸਾਰਾ ਆਪਾਂ ਨੂੰ ਆਲੇ ਦੁਆਲੇ ਆਪਣਾ ਸਾਫ਼ ਸੁਥਰਾ ਦਿਖੇ, ਹਰ ਇੱਕ ਚੀਜ਼ ਆਪਣੀ ਜਗ੍ਹਾ ਤੇ ਦਿਖੇ। ਫਿਰ ਮੈਂ ਕਿਹਾ ਚਲ ਲੌਬੀ ਲੌਬੀ ਦੀ cleaning ਕਰ ਦਿੰਦੇ। ਵੈਸੇ ਮੈਨੂੰ ਥਕਾਵਟ ਵੀ ਹੋਈ ਪਈ ਸੀ, ਉਹ ਵੀ ਮੇਰੇ ਦਿਨੇ ਅੱਜ ਕਈ ਕੰਮ ਸੀ ਕਰਨ ਵਾਲੇ। ਵੱਡਾ ਕੰਮ ਤਾਂ ਪੰਜੀਰੀ ਦਾ ਹੀ ਸੀਗਾ ਜੋ ਕਰਨਾ ਸੀ, ਦਵਾਈਆਂ ਪੀਸਣੀਆਂ ਸੀ, ਪਰ ਫਿਰ ਵੀ ਮੈਂ ਡਸਟਿੰਗ ਥੋੜ੍ਹੀ ਜਿਹੀ ਇਕੱਲੀ ਲੌਬੀ ਲੌਬੀ ਦੀ ਕਰਤੀ। ਫਰਿੱਜ ਸਾਫ਼ ਕਰਨ ਵਾਲਾ ਸੀ, ਫਰਿੱਜ ਗੰਦਾ ਹੋਇਆ ਪਿਆ ਸੀ, ਉਹ ਵੀ ਮੈਂ ਰੋਜ਼ ਸੋਚਦੀ ਕੱਲ੍ਹ ਨੂੰ ਕਰੂੰਗੀ, ਦੇਖਦੀ ਹਾਂ ਮੈਂ ਟਾਈਮ ਕੱਢਦੀ ਹਾਂ, ਉਹ ਵੀ ਮੈਂ ਘੋਲ ਕਰੀ ਪਈ ਸੀ। ਫਿਰ ਫਰਿੱਜ ਵੀ ਮੈਂ ਕਲੀਨ ਕੀਤਾ ਅੱਜ। ਵਾਸ਼ ਬੇਸਿਨ ਕਲੀਨ ਕੀਤਾ ਹੁੰਦਾ ਅੱਜ ਇੰਨਾ ਜ਼ਿਆਦਾ ਗੰਦਾ ਹੈ ਨਹੀਂ ਸੀ, ਪਰ ਫਿਰ ਜੋ ਲੌਬੀ ਦੀ ਮੈਂ ਕਿਹਾ ਡਸਟਿੰਗ ਕਰਤੀ, ਹੁਣ ਮੈਂ ਲੌਬੀ ਦੀ ਡਸਟਿੰਗ ਕੱਲ੍ਹ ਨੂੰ ਨਹੀਂ ਕਰੂੰਗੀ, ਫਿਰ ਵਾਸ਼ ਬੇਸਿਨ ਕੱਲ੍ਹ ਨੂੰ ਮੇਰੇ ਤੋਂ ਫੇਰ ਨਹੀਂ ਹੋਣਾ ਹੈਗਾ, ਇਸ ਲਈ ਇਹਨੂੰ ਅੱਜ ਹੀ ਕਰ ਦੇਣਾ। ਨਾਲ ਦੇ ਨਾਲ ਇਹ ਵੀ ਕਲੀਨ ਕਰ ਦਿੰਦੀ, ਇਹ ਵੀ ਕਲੀਨ ਕਰਤਾ, ਸਾਰਾ ਡਰਾਈ ਕਰ ਦੂੰਗੀ। ਇੱਦਾਂ ਛੋਟੇ ਛੋਟੇ ਕੰਮ ਹੁੰਦੇ ਨੇ ਘਰਾਂ ਵਿੱਚ, ਟਾਈਮ ਕੋਈ ਖਾਸ ਨਹੀਂ ਲੱਗਦਾ, ਬਸ ਇੱਕ ਆਪਾਂ ਨੂੰ ਸਿਰਫ ਟਾਈਮ ਕੱਢਣ ਦੀ ਹੀ ਘੋਲ ਹੋ ਜਾਂਦੀ ਕੰਮਾਂ ਲਈ ਵੀ ਟਾਈਮ ਕੱਢਣਾ। ਜੋ ਆਪਾਂ ਕੰਮ ਸ਼ੁਰੂ ਕਰ ਲੈਣਾ ਨਾ ਕਰਨਾ, ਫੇਰ ਕੋਈ ਘੋਲ ਨਹੀਂ ਹੁੰਦੀ, ਫਿਰ ਤਾਂ ਦਿਲ ਲੱਗਦਾ ਕੰਮ ਕਰਨ ਵਿੱਚ, ਅੱਛਾ ਲੱਗਦਾ ਵੀ ਆਹ ਵੀ ਕਰਦੀ, ਆਹ ਵੀ ਕਰਦੀ। ਮੇਰਾ ਵੀ ਦਿਲ ਕਰ ਰਿਹਾ ਸੀ ਕਿ ਮੈਂ ਹੋਰ ਡਸਟਿੰਗ ਕਰਦਾ, ਹੋਰ ਸਫਾਈ ਕਰਦਾ, ਪਰ ਕੰਮ ਉਸ ਤੋਂ ਵੀ ਜ਼ਰੂਰੀ ਜ਼ਿਆਦਾ ਹੋਰ ਪਏ ਸੀ ਕਰਨ ਵਾਲੇ।
ਬਸ ਸਿਰਫ ਲੌਬੀ ਦੀ ਮੈਂ ਡਸਟਿੰਗ ਕੀਤੀ ਹੈ ਤੇ ਉਸ ਤੋਂ ਬਾਅਦ ਮੈਂ ਫਰਿੱਜ ਲੱਗੀ ਕਲੀਨ ਕਰਨ। ਫਰਿੱਜ ਉਹ ਇੰਨਾ ਜ਼ਿਆਦਾ ਗੰਦਾ ਨਹੀਂ ਸੀਗਾ, ਪਰ ਉਸ ਤੋਂ ਬਾਅਦ ਫਿਰ ਮੇਰਾ ਸਕੇਜੂਲ ਬਹੁਤ ਬਿਜ਼ੀ ਹੋ ਜਾਣਾ। ਮੈਂ ਦਸੰਬਰ ਜਨਵਰੀ ਦੋ ਮਹੀਨੇ ਬਹੁਤ ਬਿਜ਼ੀ ਰਹਿਣਾ ਤੇ ਉਸ ਕਰਕੇ ਫਿਰ ਮੈਂ ਕਿਹਾ ਹੁਣ ਫਰਿੱਜ ਦੀ ਇੱਕ ਵਾਰ ਨਾ ਥੋੜ੍ਹੀ ਅੱਛੀ ਤਰ੍ਹਾਂ cleaning ਕਰਦਾ, ਮੈਟ ਵਾਸ਼ ਕਰ ਦਿੰਦੀ ਹਾਂ। ਸਾਡੇ ਦਸੰਬਰ 'ਚ ਆਉਣਾ ਗੈਸਟਸ ਨੇ ਤੇ ਉਸ ਕਰਕੇ ਮੈਂ ਬਿਜ਼ੀ ਹੋ ਜਾਣਾ, ਫਿਰ ਮੇਰਾ ਟਾਈਮ ਨਹੀਂ ਲੱਗਣਾ। ਹੁਣ ਥੋੜ੍ਹੀ ਬਹੁਤ ਕੱਪੜਾ ਐ ਮੈਂ ਮਾਰ ਦਿਆ ਕਰੂੰਗੀ, ਐਂ ਤਾਂ ਹੈ ਨਹੀਂ ਬਿਲਕੁਲ ਸਫਾਈ ਨਹੀਂ ਕਰੂੰਗੀ, ਪਰ ਇੱਕ ਵਾਰ ਮੈਨੂੰ ਐਂ ਸੀ ਮੈਟ ਵਾਸ਼ ਕਰਕੇ ਚਲੋ ਲਗਾ ਦੇਣੀ ਆ, ਫਿਰ ਇਹ ਵਾਸ਼ ਨਹੀਂ ਹੋਣੇ। ਉਹ ਕੱਪੜਾ ਵੀ ਜੀ ਮੈਂ ਜ਼ਰੂਰ ਮਾਰਦਿਆ ਕਰੂੰ। ਠੰਡ ਵੀ ਵੱਧ ਜਾਣੀ ਆ, ਫਿਰ ਆਪਣਾ ਪਾਣੀ ਵਾਲੇ ਕੰਮ ਕਰਨ ਨੂੰ ਦਿਲ ਵੀ ਨਹੀਂ ਕਰਨਾ ਹੈਗਾ। ਇਸ ਕਰਕੇ ਮੈਂ ਮੈਟਸ ਨਾ ਮੈਂ ਕੱਢ ਲਏ ਤੇ ਵਾਸ਼ ਕਰ ਲਏ। ਉਹ ਤਾਂ ਮੇਰਾ ਕੱਪੜਾ ਮਾਰ ਕੇ ਵੀ ਸਰ ਜਾਣਾ ਸੀਗਾ, ਪਰ ਫਿਰ ਮੈਂ ਕਿਹਾ ਚਲੋ ਅੱਜ ਮੈਂ ਵਾਸ਼ ਹੀ ਕਰੂੰਗੀ। ਥੋੜ੍ਹਾ ਜਿਹਾ ਵਿਮ ਲਿਕੁਇਡ ਪਾ ਕੇ ਉੱਪਰ ਬਰੱਸ਼ ਨਾਲ ਮੈਂ ਸਾਫ਼ ਕਰ ਰਹੀ ਹਾਂ। ਜੇ ਆਪਾਂ ਇਹਨੂੰ ਭਾਂਡਿਆਂ ਦੇ ਸਕਰਬਰ ਨਾਲ ਸਾਫ਼ ਕਰਾਂਗੇ ਨਾ, ਆਪਣਾ ਸਕਰਬਰ ਖਰਾਬ ਹੋ ਜਾਂਦਾ, ਜਾਂ ਪੁਰਾਣਾ ਸਕਰਬਰ ਹੋਵੇ, ਨਹੀਂ ਤਾਂ ਸਕਰਬ ਆਪਣਾ ਖਰਾਬ ਹੋ ਜਾਂਦਾ, ਕਿਉਂਕਿ ਖੁਰਦਲੇ ਹੁੰਦੇ ਨੇ ਮੈਟ, ਦਾਣੇਦਾਰ ਜੇ ਐਂਟੀ ਸਕਿੱਡ ਹੁੰਦੇ ਨਾ, ਇਹਦੇ ਉੱਪਰ ਚੀਜ਼ ਕੋਈ ਫਿਸਲਦੀ ਨਹੀਂ ਹੈਗੀ, ਤੇ ਉਸ ਕਰਕੇ ਇਹ ਦਾਣੇਦਾਰ ਜਿਹੇ ਹੁੰਦੇ ਨੇ, ਖੁਰਦਲੇ ਬਹੁਤ ਹੁੰਦੇ ਨੇ। ਆਪ ਕਈ ਵਾਰ ਉਂਗਲਾਂ ਵੀ ਘਸ ਜਾਣ, ਨਾਲ ਉਂਗਲਾਂ ਵੀ ਛਿੱਲੀਆਂ ਜਾਂਦੀਆਂ ਨੇ। ਇਸ ਕਰਕੇ ਬਰੱਸ਼ ਨਾਲ ਇਹਨੂੰ ਕਲੀਨ ਕਰ ਰਹੇ ਹਾਂ। ਬਰੱਸ਼ ਨਾਲ ਬਹੁਤ ਜਲਦੀ ਤੇ ਬਹੁਤ ਅੱਛੀ ਤਰ੍ਹਾਂ ਸਾਫ਼ ਹੋ ਜਾਂਦੇ ਨੇ। ਇਹਨਾਂ ਨੂੰ ਹੁਣ ਮੈਂ ਡਰਾਈ ਹੋਣ ਲਈ ਰੱਖ ਦੂੰਗੀ, ਇੰਨੇ ਮੈਂ ਫਰਿੱਜ ਅੰਦਰੋਂ ਕਲੀਨ ਕਰ ਲੂੰਗੀ, ਫਰਿੱਜ ਦੀਆਂ ਸ਼ੈਲਫਸ। ਫਰਿੱਜ ਦੀ ਮੈਨੂੰ ਬਹੁਤ ਜ਼ਿਆਦਾ ਡੀਪ cleaning ਕਰਨ ਦੀ ਨਾ ਲੋੜ ਨਹੀਂ ਪੈਂਦੀ, ਕਿਉਂਕਿ ਮੈਂ ਨਾਲ ਨਾਲ ਫਰਿੱਜ ਵਿੱਚ ਕੱਪੜਾ ਮਾਰਦੀ ਰਹਿੰਦੀ। ਜਦੋਂ ਵੀ ਮੈਨੂੰ ਲੱਗੇ ਨਾ ਕੋਈ ਸਪੌਟ ਲੱਗ ਗਿਆ ਫਰਿੱਜ ਵਿੱਚ ਜਾਂ ਥੋੜ੍ਹਾ ਵੀ ਕੋਈ ਮੈਨੂੰ ਸ਼ੈਲਫ ਗੰਦੀ ਲੱਗੇ, ਮੈਂ ਨਾਲ ਦੀ ਨਾਲ ਕੱਪੜਾ ਮਾਰ ਦਿੰਦੀ ਹੁੰਦੀ ਹਾਂ। ਜੇ ਆਪਾਂ ਕਿਚਨ 'ਚ ਕੰਮ ਕਰਦੇ, ਤੁਸੀਂ ਨਾਲ ਦੀ ਨਾਲ ਕੱਪੜਾ ਮਾਰ ਦਿਓ, ਫਰਿੱਜ ਦੀ ਡੀਪ cleaning ਕਰਨ ਦੀ ਲੋੜ ਨਹੀਂ ਪੈਂਦੀ ਹੈਗੀ। ਪਰ ਅੱਜ ਮੈਂ ਇੱਕ ਵਾਰ ਹੁਣ ਮੈਟ ਧੋਤੇ, ਫਿਰ ਸਰਦੀ ਸਰਦੀ ਮੇਰੀ ਵਧੀਆ ਲੰਘ ਜੂਗੀ, ਕਿਉਂਕਿ ਮੈਂ ਬਿਜ਼ੀ ਹੋ ਜਾਣਾ ਫਿਰ ਇਹੋ ਜਿਹਾ ਕੰਮ ਕਰਨ ਨੂੰ ਇੰਨੀ ਜ਼ਿਆਦਾ ਸਾਫ਼ ਸਫਾਈਆਂ ਵੱਲ ਵਾਸਤੇ ਮੇਰਾ ਟਾਈਮ ਨਹੀਂ ਲੱਗਣਾ ਹੈਗਾ ਫਿਰ। ਸੋ ਅੱਜ ਫਰਿੱਜ ਵਾਲੇ ਮੈਟ ਮੈਂ ਤਾਂ ਹੀ ਵਾਸ਼ ਕਰਤੇ। ਅੱਜ ਮੈਨੂੰ ਲੱਗਿਆ ਵੀ ਅੱਜ ਜਿਹੜਾ ਟਾਈਮ ਹੈਗਾ ਠੀਕ ਹੈ, ਅੱਜ ਮੈਂ ਕੰਮ ਕਰ ਦਿੰਦੀ ਹਾਂ। ਸੋ ਮੈਟ ਸੁੱਕ ਗਏ, ਫਰਿੱਜ ਦੇ ਸ਼ੈਲਫਸ ਵੀ ਮੈਂ ਅੰਦਰੋਂ ਕਲੀਨ ਕਰਤੀਆਂ ਸਾਰੀਆਂ, ਤੇ ਸ਼ੈਲਫਸ ਤੇ ਤਾਂ ਕੁਛ ਨਹੀਂ ਹੈਗਾ, ਸਾਫ਼ ਸੀਗੀਆਂ, ਪਰ ਫਿਰ ਵੀ ਇੱਕ ਵਾਰ ਐਂ ਹੁੰਦਾ ਜਦੋਂ ਆਪਾਂ ਲਾਈਨਰ ਕੱਢ ਲਏ ਵੀ ਹੁਣ ਕੱਪੜਾ ਚਲੋ ਮਾਰ ਦਿੰਦੇ ਹਾਂ, ਤੇ ਮੈਟ ਡਰਾਈ ਕਰਕੇ ਵਾਪਸ ਲਗਾਤੇ ਤੇ ਸਾਰਾ ਸਮਾਨ ਫਿਰ ਉੱਪਰ ਟਿਕਾ ਦਾਂਗੇ। ਤੇ ਇਸ ਤਰੀਕੇ ਨਾਲ ਫਰਿੱਜ ਦੀ ਹੋ ਗਈ cleaning. ਪਰ ਡੋਰ ਨਹੀਂ ਮੈਂ ਅੱਜ ਕਲੀਨ ਕੀਤਾ ਹੈਗਾ, ਡੋਰ ਮੈਂ ਫੇਰ ਕਦੇ ਕਲੀਨ ਕਰੂੰ। ਫਰਿੱਜ ਦਾ ਮੂੰਹ ਇੰਨਾ ਜ਼ਿਆਦਾ ਹੈ ਨਹੀਂ ਕੁਛ ਡੋਰ 'ਚ ਕਲੀਨ ਕਰਨ ਵਾਲਾ, ਪਰ ਉਹ ਵੀ ਕਰੂੰਗੀ, ਉਹ ਫੇਰ ਕਦੇ ਠਹਿਰ ਕੇ ਕਰ ਲੂੰਗੀ। ਹੁਣ ਫਰਿੱਜ ਅੰਦਰੋਂ ਕਲੀਨ ਹੋ ਗਿਆ, ਹੁਣ ਡੋਰ 'ਚ ਤਾਂ ਕੋਈ ਖਾਸ ਇੰਨਾ ਗੰਦਾ ਵੀ ਨਹੀਂ ਹੈਗਾ, ਕੋਈ ਇੰਨਾ ਸਮਾਨ ਵੀ ਹੈ ਨਹੀਂ ਵੀ ਮੈਂ ਕੁਛ ਕੱਢਣਾ ਜਾਂ ਮੈਂ ਕੁਛ ਬੇਕਾਰ ਉਹਦੇ ਵਿੱਚ ਪਿਆ ਖਾਲੀ ਐਕਸਟਰਾ, ਇਹੋ ਜਿਹਾ ਕੁਛ ਹੈ ਨਹੀਂ ਸੀਗਾ। ਉਹ ਮੈਂ ਕਦੇ ਦੋ ਚਾਰ ਮਿੰਟ ਲਗਾ ਕੇ ਫੇਰ ਕਰ ਲੂੰਗੀ ਡੋਰ ਕਲੀਨ। ਮੇਨ ਤਾਂ ਮੈਨੂੰ ਐਂ ਸੀ ਵੀ ਚਲੋ ਫਰਿੱਜ ਦੇ ਨਾ ਮੈਟ ਲਾਈਨਰ ਵਾਸ਼ ਹੋ ਜਾਣਾ ਅੱਜ, ਤੇ ਉਹ ਵਾਸ਼ ਹੋ ਗਏ, ਤੇ ਇਸ ਤਰੀਕੇ ਨਾਲ ਫਰਿੱਜ ਵੀ ਕਲੀਨ ਹੋ ਗਿਆ ਅੱਜ ਮੇਰਾ।
ਟਾਈਮ ਹੋ ਗਿਆ ਸਾਢੇ ਬਾਰਾਂ ਦਾ ਤੇ ਮੈਂ ਹੁਣ ਥੋੜ੍ਹੇ ਜਿਹੇ ਕੱਪੜੇ ਧੋ ਕੇ ਹਟੀ ਹਾਂ। ਕੱਪੜੇ ਵੀ ਉਹ ਧੋਤੇ ਨੇ ਜਿਨ੍ਹਾਂ ਦੇ ਕਲਰ ਉਤਰਦੇ ਸੀ, ਮੈਨੂੰ ਅਲੱਗ ਤੋਂ ਸੈਮੀ ਮਸ਼ੀਨ ਧੋਣੇ ਹੀ ਪੈਣੇ ਸੀ। ਜਿਹੜੇ ਫੁੱਲੀ ਮਸ਼ੀਨ ਵਾਲੇ ਸੀ ਉਹ ਮੈਂ ਨਹੀਂ ਧੋਤੇ, ਉਹ ਫਿਰ ਮੈਂ ਸਵੇਰੇ ਧੋਊਂਗੀ, ਸਵੇਰੇ ਸਵੇਰ ਤੱਕ ਇੱਕ ਲੋਡ ਕੱਪੜਿਆਂ ਦਾ ਹੋ ਜੂ, ਜਾਂ ਫਿਰ ਪਰਸੋਂ ਧੋਊਂ, ਜਿਸ ਦਿਨ ਇੱਕ ਲੋਡ ਹੋ ਗਿਆ ਉਸ ਦਿਨ ਧੋ ਲੂੰਗੀ। ਪਰ ਇਹ ਮੈਂ ਕੱਪੜੇ ਸੈਮੀ ਮਸ਼ੀਨ 'ਚ ਅਲੱਗ ਤੋਂ ਹੀ ਧੋਣੇ ਸੀ, ਚਾਹੇ ਮੈਂ ਅੱਜ ਧੋ ਲਾਂ, ਚਾਹੇ ਮੈਂ ਕੱਲ੍ਹ ਨੂੰ ਧੋ ਲਾਂ, ਚਾਹੇ ਮੈਂ ਪਰਸੋਂ ਧੋ ਲਾਂ, ਇਹ ਅਲੱਗ ਤੋਂ ਹੀ ਧੋਣੇ ਪੈਣੇ ਸੀ। ਫਿਰ ਮੈਂ ਧੋ ਹੀ ਦਿੱਤੇ। ਮੈਂ ਕਿਹਾ ਧੁੱਪੇ ਨਾਲ ਤਾਂ ਦੁਪਹਿਰੇ ਆਪ ਨੂੰ ਸੌਖਾ ਕੱਪੜੇ ਧੋਣਾ, ਠੰਡਾ ਨਹੀਂ ਲੱਗਦਾ ਪਾਣੀ, ਨਾਲੇ ਸੁੱਕ ਜਾਣਗੇ ਹੁਣ। ਫਿਰ ਮੈਂ ਇਹ ਧੋ ਕੇ ਹਟੀ। ਫਿਰ ਸਵੇਰੇ ਠੰਡ ਹੁੰਦੀ, ਠੰਡ 'ਚ ਨਾ ਬਾਹਰ ਆਉਣਾ ਜਾਣਾ, ਸੈਮੀ ਮਸ਼ੀਨ 'ਚ ਪਾਣੀ 'ਚ ਹੱਥ ਮਾਰੋ ਥੋੜ੍ਹਾ ਔਖਾ ਲੱਗਦਾ।
ਇਹ ਕੱਪੜੇ ਧੋਤੇ, ਬਲੈਂਕਟ ਮੈਂ ਸਵੇਰੇ ਫੁੱਲੀ ਮਸ਼ੀਨ 'ਚ ਹੀ ਧੋਤਾ ਸੀਗਾ। ਤੇ ਇੱਧਰ ਮੇਰਾ ਪੰਜੀਰੀ ਦਾ ਸਮਾਨ ਪਾਇਆ ਪਿਆ ਸੁੱਕਣਾ। ਹੁਣ ਦੁਪਹਿਰ ਤੋਂ ਬਾਅਦ ਖਾਣੇ ਤੋਂ ਬਾਅਦ ਇਹ ਪੀਸੂੰਗੀ। ਅੱਜ ਮੈਨੂੰ ਰੈਸਟ ਮਿਲਿਆ ਨਹੀਂ ਹੈਗਾ ਬਿਲਕੁਲ ਵੀ, ਬਿਲਕੁਲ ਹੀ। ਮੈਂ ਬੈਠ ਕੇ ਦੇਖਿਆ ਤਾਂ ਕੰਮ ਵੀ ਖੈਰ ਬਹੁਤ ਹੋ ਗਏ ਤੇ ਪਰ ਥਕਾਵਟ ਵੀ ਬਹੁਤ ਹੋਈ ਪਈ ਆ। ਹੁਣ ਮੈਂ ਥੋੜ੍ਹਾ ਜਿਹਾ ਰੈਸਟ ਕਰਦੇ, ਖਾਣਾ ਖਾਊਂਗੀ ਤੇ ਉਸ ਤੋਂ ਬਾਅਦ ਫਿਰ ਸਮਾਨ ਸਾਰਾ ਪੀਸੂੰਗੀ। ਆਹ ਲੋਧ ਆਹ ਲੋਧ ਹੁੰਦੀ, ਮੈਂ ਵੀ ਪਹਿਲੀ ਵਾਰ ਦੇਖੀ ਲੋਧ। ਮੈਨੂੰ ਕਿਸੇ ਨੇ ਕਿਹਾ ਸੀ ਵੀ ਤੁਸੀਂ ਪੰਜੀਰੀ 'ਚ ਪਾ ਲਿਓ, ਲੈ ਕੇ ਤਾਂ ਮੈਂ ਆਈ ਹਾਂ ਇਸ ਤਰ੍ਹਾਂ ਦਾ। ਪਰ ਮੈਨੂੰ ਇਹ ਲੱਕੜ ਦੇ ਸੱਕ ਜਿਹੇ ਨੇ, ਜਿਵੇਂ ਸੱਕ ਨਹੀਂ ਹੁੰਦੇ ਹੈਗੇ ਲੱਕੜ ਦੇ, ਉਵੇਂ ਨੇ ਇਹ। ਆਹ ਹੈਗਾ ਪੰਜਾ, ਸਾਲਮ ਪੰਜਾ, ਅਸ਼ਵਗੰਧਾ ਤੇ ਆਹ ਸਤਾਵਰ ਆ, ਆਹ ਗੂੰਦ ਆ। ਗੂੰਦ ਮੇਰੇ ਕੋਲ ਕੁਛ ਆਹ ਪਈ ਸੀ, ਮੈਂ ਕਿਹਾ ਚੱਲ ਵਿੱਚ ਹੀ ਫਿਰ ਆਹ ਲੱਗ ਜੂ, ਨਹੀਂ ਪਈ ਰਹਿ ਜੂ ਵਿੱਚ ਹੀ, ਮੈਂ ਆਹ ਕਰ ਲੂੰਗੀ ਤਿਆਰ ਗੂੰਦ। ਇਹ ਹੈਗਾ ਸਫੈਦ ਮੂਸਲੀ, ਕਾਲੀ ਮਿਰਚ, ਕਮਰਕਾਸ ਤੇ ਖਸਖਸ। ਇਹ ਸਾਰੇ ਸਮਾਨ ਨੂੰ ਧੁੱਪ ਲੱਗੀ, ਬਸ ਇੰਨਾ ਕੁ ਰਹਿ ਗਿਆ ਪੀਸਣਾ, ਬਾਕੀ ਸਮਾਨ ਮੈਂ ਤਿਆਰ ਕਰ ਚੁੱਕੀ ਹਾਂ ਪੰਜੀਰੀ ਵਾਲਾ।
ਤੇ ਹੁਣ ਮੈਂ ਕਰਦੀ ਹਾਂ ਆਪਣਾ ਲੰਚ। ਚਾਵਲ ਬਣਾਏ ਸੀ ਕੱਲ੍ਹ, ਕੱਲ੍ਹ ਵਾਲੇ ਚਾਵਲ ਪਏ ਨੇ, ਮੈਂ ਉਹੀ ਗਰਮ ਕਰ ਲਏ। ਉਹ ਗਰਮ ਕਰਕੇ ਮੈਂ ਖਾ ਰਹੀ ਹਾਂ ਦਹੀਂ ਨਾਲ, ਵਿੱਚ ਸਬਜ਼ੀਆਂ ਪਾਈਆਂ ਹੋਈਆਂ ਨੇ, ਸਬਜ਼ੀਆਂ ਵਾਲੇ ਚਾਵਲ।
ਟਾਈਮ ਹੋ ਰਿਹਾ ਹੁਣ ਸਵਾ ਤਿੰਨ ਦਾ, ਸਵਾ ਤਿੰਨ ਹੋ ਗਏ। ਤੇ ਇੱਧਰ ਕਿਚਨ ਵਿੱਚ ਇੰਨਾ ਜ਼ਿਆਦਾ ਖਲਾਰਾ ਪਿਆ ਹੋਇਆ, ਇੰਨਾ ਜ਼ਿਆਦਾ ਖਲਾਰਾ ਪਿਆ ਹੋਇਆ ਨਾ। ਅੱਜ ਮੈਂ ਬਿਲਕੁਲ ਵੀ ਰੈਸਟ ਨਹੀਂ ਕਰਿਆ, ਸਿਰਫ ਲੰਚ ਤੋਂ ਪਹਿਲਾਂ ਅੱਧਾ ਘੰਟਾ ਰੈਸਟ ਕਰਿਆ ਸੀ ਬਸ। ਉਸ ਤੋਂ ਬਾਅਦ ਮੈਂ ਆਪਣਾ ਲੰਚ ਕਰਨ ਲੱਗ ਗਈ। ਦਵਿੰਦਰ ਕਹਿੰਦੇ ਮੈਨੂੰ ਵੀ ਚਾਵਲ ਦੇ ਦੇ। ਫਿਰ ਮੈਂ ਚਟਨੀ ਬਣਾਈ, ਆਟਾ ਗੁੰਨਿਆ, ਖੇਤ ਵਾਲਿਆਂ ਦੀ ਰੋਟੀ ਬਣਾਈ। ਇੱਧਰ ਭਾਂਡੇ ਭੁੰਡੇ ਹਜੇ ਉਹ ਵੀ ਪਏ ਨੇ। ਪੰਜੀਰੀ ਦਾ ਸਮਾਨ ਮੈਂ ਪੀਸ ਲਿਆ, ਮੇਰੇ ਹੱਥਾਂ ਨੂੰ ਬੁਰਾ ਹਾਲ ਹੋਇਆ ਪਿਆ। ਅੱਜ ਮੈਂ ਕੰਘੀ ਵੀ ਨਹੀਂ ਕਰੀ, ਵਾਲ ਵੀ ਨਹੀਂ ਵਾਹੇ ਆਪਣੇ। ਤੇ ਇਸ ਤਰ੍ਹਾਂ ਦਾ ਕੁਛ ਕਿਚਨ ਦਾ ਬੁਰਾ ਹਾਲ ਹੋਇਆ ਪਿਆ, ਪਰ ਸਮਾਨ ਪੰਜੀਰੀ ਦਾ ਸਾਰਾ ਤਿਆਰ ਹੋ ਗਿਆ। ਇਹ ਸਭ ਤੋਂ ਵੱਡਾ ਕੰਮ ਹੋ ਗਿਆ। ਤੇ ਨਾਲ ਨਾਲ ਅੱਜ ਖੇਤ ਕੰਮ ਸੀ। ਖੇਤ ਪਹਿਲਾਂ ਦੁਪਹਿਰੇ ਗਿਆਰਾਂ ਵਜੇ ਚਾਹ ਗਈ, ਫਿਰ ਦੁਪਹਿਰੇ ਹੁਣ ਹੁਣ ਚਾਹ ਗਈ ਹੈ ਢਾਈ ਵਜੇ ਚਾਹ ਰੋਟੀ ਗਈ ਹੈ। ਇੱਦਾਂ ਵਿੱਚ ਉਹ ਕੰਮ ਵੱਧ ਗਿਆ, ਕੁਛ ਮੇਰੇ ਆਪਦੇ ਕੰਮ ਜ਼ਿਆਦਾ ਸੀ, ਅੱਜ ਮੈਂ ਥੋੜ੍ਹੇ ਐਕਸਟਰਾ ਕੰਮ ਕਰ ਲਏ, ਕੁਛ ਪੰਜੀਰੀ ਦਾ ਵੱਡਾ ਕੰਮ ਹੋ ਗਿਆ, ਪਰ ਮੇਨ ਇਹ ਹੈ ਪੰਜੀਰੀ ਦਾ ਵੱਡਾ ਕੰਮ ਹੋ ਗਿਆ। ਹੁਣ ਮੈਂ ਚਾਹ ਕਰਦੀ ਹਾਂ, ਆਪਣੀ ਕਿਚਨ ਵਗੈਰਾ ਸਾਫ਼ ਕਰਕੇ, ਖਲਾਰਾ ਚੱਕ ਕੇ ਚਾਹ ਕਰਦੀ ਹਾਂ। ਚਾਹ ਪੀ ਕੇ ਫਿਰ ਮੈਂ ਰੈਸਟ ਕਰਦੀ ਹਾਂ। ਅੱਜ ਵਾਕ ਮੈਂ ਕੈਂਸਲ ਕਰ ਦੂੰਗੀ ਫਿਰ, ਕਿਉਂ ਆਪਣੇ ਸਰੀਰ ਨੂੰ ਕਸ਼ਟ ਦਈਏ, ਮੈਂ ਪਹਿਲਾਂ ਹੀ ਥੱਕੀ ਹੋਈ ਹਾਂ। ਸ਼ਾਮ ਨੂੰ ਸਬਜ਼ੀ ਬਣਾਉਣੀ ਹੈ ਕੋਫਤਿਆਂ ਦੀ, ਸਬਜ਼ੀ ਬਣਾਉ ਕੋਫਤਿਆਂ ਦੀ। ਕੋਫਤੇ ਬਣੇ ਪਏ ਨੇ, ਬਸ ਗ੍ਰੇਵੀ ਬਣਾਉਣੀ ਹੈ ਇਕੱਲੀ। ਤੇ ਇੱਧਰੋਂ ਮੈਂ ਚੱਕ ਧਰ ਕਰਦਾ ਕਾਫੀ ਕੁਛ ਨਾ। ਮੇਰੀ ਮਿਕਸੀ ਵੀ ਬਹੁਤ ਗੰਦੀ ਹੋ ਗਈ ਸਮਾਨ ਪੀਸਣ ਕਰਕੇ, ਇੰਨਾ ਸਮਾਨ ਪੀਸਿਆ, ਇੰਨੇ ਕਰੜੀਆਂ ਕਰੜੀਆਂ ਦਵਾਈਆਂ, ਪਰ ਫਿਰ ਵੀ ਧੁੱਪੇ ਰੱਖ ਕੇ ਮੈਂ ਬਾਹਰੋਂ ਗਰਮ ਗਰਮ ਲਿਆ ਕੇ ਪੀਸ ਲਿਆ, ਉਹ ਜਲਦੀ ਪੀਸੀਆਂ ਗਈਆਂ। ਗਰਮ ਗਰਮ ਜੋ ਧੁੱਪ ਆਪਾਂ ਰੱਖ ਦੇਣਾ, ਧੁੱਪ ਲਵਾ ਦੇਣਾ, ਗਰਮ ਹੋ ਜਾਂਦੇ, ਜਲਦੀ ਪੀਸੀਆਂ ਗਈਆਂ, ਨਹੀਂ ਤਾਂ ਫਿਰ ਬਹੁਤ ਟਾਈਮ ਲੱਗਦਾ ਇਹਨੂੰ ਕਰੜੀਆਂ, ਇੰਨੀਆਂ ਕਰੜੀਆਂ ਹੁੰਦੀਆਂ ਨਾ, ਬਹੁਤ ਮੁਸ਼ਕਲ ਨੇ ਪੀਸਣੀਆਂ। ਕਿਚਨ ਦਾ ਹਾਲ ਕੁਝ ਇਸ ਤਰ੍ਹਾਂ ਹੋਇਆ, ਇੰਨਾ ਜ਼ਿਆਦਾ ਖਲਾਰਾ ਪਿਆ ਹੋਇਆ ਕਿਚਨ ਵਿੱਚ। ਇਹ ਮੈਂ ਖੇਤ ਵਾਲਿਆਂ ਦੀ ਚਾਹ ਬਣਾਈ ਸੀ, ਚਟਨੀ ਇਹ 'ਚ ਵਿੱਚ ਗਰਮ ਕਰੀ ਸੀ, ਤੜਕਾ ਲਗਾਇਆ ਸੀ, ਉਵੇਂ ਜਿਵੇਂ ਭਾਂਡੇ ਪਏ ਨੇ, ਕਿਉਂਕਿ ਮੈਂ ਪੰਜੀਰੀ ਵੱਲ ਹੋ ਗਈ। ਮੈਨੂੰ ਆਏਂ ਸੀ ਪੰਜੀਰੀ ਦਾ ਸਮਾਨ ਪੀਸਣਾ, ਫਿਰ ਮੈਂ ਅੰਦਰ ਰੱਖੂੰਗੀ ਸਾਰਾ ਕੁਛ ਸਮਾਨ, ਧਰਦੀ ਹਾਂ ਆਪਣੀ ਆਪਣੀ ਥਾਂ 'ਤੇ, ਫਿਰ ਚੱਕ ਧਰ ਕਰੂੰਗੀ। ਇੱਧਰ ਸਮਾਨ ਸਾਰਾ ਪੰਜੀਰੀ ਦਾ ਪੀਸ ਲਿਆ। ਇਹਦੇ ਵਿੱਚ ਹੈਗਾ ਆਹ ਗੂੰਦ, ਕਮਰਕਸ, ਖਸਖਸ ਤੇ ਕਾਲੀ ਮਿਰਚ, ਇਹਦੇ ਵਿੱਚ ਆਹ ਚੀਜ਼ਾਂ ਨੇ।
ਇੱਧਰ ਹੈਗੀਆਂ ਦਵਾਈਆਂ, ਅਸ਼ਵਗੰਧਾ, ਸਫੈਦ ਮੂਸਲੀ, ਲੋਧ, ਸਾਲਮ ਪੰਜਾ, ਇਸ ਤਰ੍ਹਾਂ ਦਾ ਸਮਾਨ ਵੀ ਦਵਾਈਆਂ ਨੇ। ਆਹ ਇੰਨਾ ਬਚ ਗਿਆ, ਮੈਂ ਛਾਣ ਛਾਣ ਆਹ ਪਾਊਡਰ ਸਾਰਾ ਮੈਂ ਛਾਣਿਆ ਹੋਇਆ ਹੈਗਾ, ਕਿਉਂਕਿ ਦਵਾਈਆਂ ਬਹੁਤ ਕਰੜੀਆਂ ਹੁੰਦੀਆਂ, ਜੇ ਥੋੜ੍ਹਾ ਜਿਹਾ ਵੀ ਟੁਕੜਾ ਤੁਹਾਡੇ ਮੂੰਹ ਵਿੱਚ ਆ ਗਿਆ, ਦੰਦ ਨੀਚੇ ਆ ਗਿਆ ਨਾ, ਹਾਰਡ ਬਹੁਤ ਹੁੰਦਾ, ਫਿਰ ਆਪਣਾ ਟੇਸਟ ਖਰਾਬ ਹੋ ਜਾਂਦਾ। ਇੰਨਾ ਕੁ ਬਚ ਗਿਆ ਮਟੀਰੀਅਲ। ਇਹਨੂੰ ਮੈਂ ਡੱਬੀ ਵਿੱਚ ਪਾ ਕੇ ਨਾ ਫਰਿੱਜ ਵਿੱਚ ਰੱਖ ਦੂੰਗੀ। ਹੁਣ ਜਦੋਂ ਮਹੀਨੇ ਦੋ ਮਹੀਨਿਆਂ ਨੂੰ ਦੁਬਾਰੇ ਫੇਰ ਪੰਜੀਰੀ ਬਣਾਵਾਂਗੇ, ਜਦੋਂ ਇਹ ਵਾਲਾ ਸਟਾਕ ਖਤਮ ਹੋਊਗਾ, ਉਦੋਂ ਪੀਸਿਆ ਜਾਊਗਾ ਉਦੋਂ ਵਿੱਚ ਇਹ। ਅਤੇ ਇੰਨੇ ਕੁ ਨੂੰ ਹੁਣ ਇਹ ਪੀਸਿਆ ਨਹੀਂ ਗਿਆ, ਨਹੀਂ ਫਿਰ ਇੰਨਾ ਹੀ ਫੇਰ ਬਚੂਗਾ, ਡਬਲ ਬਣ ਜੂਗਾ। ਇਹ ਇੱਦਾਂ ਇਹ ਮੈਂ ਦੁਬਾਰੇ ਪੰਜੀਰੀ ਬਣਾਈ, ਉਦੋਂ ਵਿੱਚ ਕੰਮ ਆ ਜੂਗਾ। ਮਿਕਸੀ ਗੰਦੀ ਹੋਈ ਪਈ, ਮਿਕਸੀ ਇੱਧਰ ਕਰਦੀ ਹਾਂ, ਸਾਫ਼ ਕਰਦੀ ਹਾਂ। ਆਹ ਥਾਲੀਆਂ, ਸਮਾਨ ਸੁੱਕਣਾ ਪਾਇਆ ਸੀ ਬਾਹਰ, ਇਹ ਸਾਰਾ ਕੁਛ ਧੋ ਕੇ ਰੱਖਣ ਵਾਲਾ ਪਿਆ। ਇੱਕ ਟੋਕਰੀ ਮੇਰੀ ਪਹਿਲਾਂ ਧੋਤੀ ਪਈ ਹੈ ਭਾਂਡੇ ਦੀ, ਉਹ ਚੱਕਦੀ ਹਾਂ। ਕੁਛ ਇਸ ਤਰ੍ਹਾਂ ਦੇ ਕੰਮ ਨੇਗੇ। ਹੁਣ ਮੈਂ ਚਾਹ ਕਰਕੇ ਪੀਂਦੀ ਹਾਂ, ਕਿਚਨ ਸਾਫ਼ ਕਰਦਾ ਪਹਿਲਾਂ, ਨਹੀਂ ਫਿਰ ਚਾਹ ਵੀ ਨਹੀਂ ਸਵਾਦ ਲੱਗਣੀ ਜੋ ਕਿਚਨ 'ਚ ਖਿੰਡਣ ਖੰਡਾਉਣ ਇੰਨਾ ਹੋਇਆ ਪਿਆ। ਕੋਫਤਿਆਂ ਦੀ ਸਬਜ਼ੀ ਬਣ ਕੇ ਤਿਆਰ ਆ। ਬਿਲਕੁਲ ਮਲਾਈ ਕੋਫਤੇ ਵਰਗਾ ਟੇਸਟ ਆਉਂਦਾ, ਬਹੁਤ ਟੇਸਟੀ ਲੱਗਦੀ ਸਬਜ਼ੀ। ਗ੍ਰੇਵੀ ਮੈਂ ਥੋੜ੍ਹੀ ਜਿਹੀ ਨਾ ਸ਼ਾਹੀ ਪਨੀਰ ਦੇ ਟੇਸਟ ਵਾਂਗੂ ਬਣਾ ਲੈਂਦੀ ਹੁੰਦੀ ਇਹਦੀ, ਇਹ ਦਵਿੰਦਰ ਪਸੰਦ ਕਰਦੇ ਨੇ। ਆਹ ਵਾਲੀ ਗ੍ਰੇਵੀ 'ਚ ਕੋਫਤੇ ਬੜੇ ਅੱਛੇ ਲੱਗਦੇ ਨੇ, ਦੂਜੀ ਸਿੰਪਲ ਗ੍ਰੇਵੀ 'ਚ ਨਹੀਂ ਵਧੀਆ ਲੱਗਦੇ ਕੋਫਤੇ। ਆਹ ਵਾਲੀ ਗ੍ਰੇਵੀ 'ਚ ਬਹੁਤ ਟੇਸਟੀ ਲੱਗਦੇ ਨੇ ਕੋਫਤੇ। ਇਹਦੀ ਨਾ ਗ੍ਰੇਵੀ ਪੂਰੀ ਸ਼ਾਹੀ ਪਨੀਰ ਵਾਂਗੂ ਗਾੜ੍ਹੀ ਹੋ ਜਾਂਦੀ ਹੈ। ਪਈ ਪਈ ਹੋਰ ਵੀ ਗਾੜ੍ਹੀ ਹੋਈ, ਮੈਂ ਤਾਂ ਥੋੜ੍ਹੀ ਜਿਹੀ ਪਤਲੀ ਰੱਖੀ ਆ, ਪਰ ਪਈ ਪਈ ਇਹਨੇ ਫੇਰ ਗਾੜ੍ਹੀ ਹੋ ਜਾਣਾ। ਕੋਫਤੇ ਮੈਂ ਨਾ ਫਰੀਜ਼ ਕਰ ਲਏ ਸੀ ਫਰੀਜ਼ਰ 'ਚ, ਅਤੇ ਹੁਣ ਮੈਂ ਮਾਈਕ੍ਰੋਵੇਵ ਵਿੱਚ ਇਹ ਨੋਰਮਲ ਟੈਂਪਰੇਚਰ 'ਤੇ ਕਰ ਲਏ ਅਤੇ ਸਬਜ਼ੀ 'ਚ ਪਾ ਤੇ। ਕੋਫਤੇ ਉਵੇਂ ਜਿਵੇਂ ਰਹਿੰਦੇ ਨੇ, ਥੋੜ੍ਹੇ ਜਿਹੇ ਬਸ ਟੈਂਪਰੇਚਰ ਇਹਦਾ ਨੋਰਮਲ ਕਰਤਾ ਮਾਈਕ੍ਰੋਵੇਵ ਵਿੱਚ, ਥੋੜ੍ਹੇ ਜਿਹੇ ਹੀਟ ਕਰਤੇ, ਇਹ ਗਰਮ ਕਰਤੇ।
ਕੋਫਤੇ ਨਾ ਮੇਰੇ ਕੋਲ ਹਲੇ ਥੋੜ੍ਹੇ ਜਿਹੇ ਬਚ ਗਏ ਫਰੋਜ਼ਨ, ਜਿਹੜੇ ਮੈਂ ਫਰੀਜ਼ ਕਰੇ ਸੀ, ਉਹ ਫੇਰ ਕੱਲੇ ਥੋੜ੍ਹੇ ਜਿਹੇ ਹੋਰ ਬਣਾ ਕੇ ਇੱਕ ਸਬਜ਼ੀ ਦੇ ਮੈਂ ਫੇਰ ਬਣਾ ਕੇ ਰੱਖ ਲੂੰਗੀ। ਤਾਂ ਫਰੀਜ਼ਰ ਵਿੱਚ ਕਈ ਦਿਨ ਕੋਫਤੇ ਖਰਾਬ ਨਹੀਂ ਹੁੰਦੇ, ਇੰਨੇ ਕੁ ਮੈਂ ਬਚਾ ਲਏ। ਸੋ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜਿਹਨਾਂ ਨਹੀਂ ਕਰਿਆ ਹੋਇਆ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।